ਅੱਜ ਕੋਟਕਪੂਰਾ ਅਨਾਜ ਮੰਡੀ ਦੇ ਵਿੱਚ ਇੱਕ ਜਿਹੜੀਆਂ ਸ਼ੋਪ ਕੰਪਲੈਕਸ ਜਾਂ ਬੂਥ ਨੇ, ਪੰਜਾਬ ਸਰਕਾਰ ਵੱਲੋਂ ਅਤੇ ਪੰਜਾਬ ਮੰਡੀ ਬੋਰਡ ਵੱਲੋਂ ਇੱਕ ਔਨਲਾਈਨ ਬੋਲੀਆਂ ਸ਼ੁਰੂ ਕੀਤੀਆਂ ਜੀ 135 ਦੁਕਾਨਾਂ ਦੀ ਦੇ ਵਿੱਚ। ਉਸ ਸੰਬੰਧੀ ਅੱਜ ਮਾਰਕੀਟ ਕਮੇਟੀ ਕੋਟਕਪੂਰਾ ਦੇ ਚੇਅਰਮੈਨ ਜਾਣਕਾਰੀ ਦੇ ਰਹੇ ਨੇ। ਆਓ ਉਹਨਾਂ ਨਾਲ ਅੱਜ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਜਿਹੜੀਆਂ ਇਹ ਪੰਜਾਬ ਸਰਕਾਰ ਵੱਲੋਂ ਅਤੇ ਪੰਜਾਬ ਮੰਡੀ ਬੋਰਡ ਵੱਲੋਂ ਔਨਲਾਈਨ ਦੁਕਾਨਾਂ ਦੀ ਬੋਲੀ ਆ, ਉਸ ਸੰਬੰਧੀ ਜਾਣਕਾਰੀ ਦਿਓ ਜੀ।
ਜਿਹੜਾ ਸਾਡੇ ਬਹੁਤ ਹੀ ਸਤਿਕਾਰਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਮੰਡੀ ਬੋਰਡ ਦੇ ਸਹਿਯੋਗ ਨਾਲ ਮੰਡੀਆਂ ਨੂੰ ਡਿਵੈਲਪ ਕਰਨ ਲਈ ਤੇ ਜਿਹੜਾ ਉਪਰਾਲਾ ਕੀਤਾ ਗਿਆ, ਜਿਹਦੇ ਵਿੱਚ 15 ਸ਼ਹਿਰਾਂ ਦੇ ਵਿੱਚ ਜਿਹੜਾ ਇਹ ਨਿਲਾਮੀ ਕੀਤੀ ਜਾਊਗੀ। ਨਿਲਾਮੀ ਜਿਹੜੀ 13 ਤਰੀਕ ਤੋਂ ਜਿਹੜਾ 28 ਤਰੀਕ ਤੱਕ ਆਨਲਾਈਨ ਚੱਲੇਗੀ।
ਸਰ ਜੀ, ਇੱਕ ਜਿਹੜੀ ਤੁਸੀਂ ਇਹ ਬੋਲੀਆਂ ਦੀ ਗੱਲ ਕਰ ਰਹੇ ਹੋ, ਇਹ ਪੂਰੀਆਂ ਪਾਰਦਰਸ਼ੀ ਤਰੀਕੇ ਨਾਲ ਹੋਣਗੀਆਂ ਜੀ?
ਦੇਖੋ ਜੀ, ਪਹਿਲਾਂ ਜਿਸ ਤਰ੍ਹਾਂ ਬੋਲੀਆਂ ਕੀਤੀਆਂ ਜਾਂਦੀਆਂ ਸੀ ਮੈਨੂਅਲ, ਉਹਦੇ ਵਿੱਚ ਜਿਹੜਾ ਠੱਗੀ ਧੋਖਾ ਹੁੰਦਾ ਸੀ, ਪੱਖਪਾਤ ਹੁੰਦਾ ਸੀ। ਇਹ ਬੋਲੀਆਂ ਜਿਹੜੀਆਂ ਅਸੀਂ ਆਨਲਾਈਨ ਜਿਹੜੀਆਂ ਕਰਵਾ ਰਹੇ ਹਾਂ, ਜਿਹਦੇ ਵਿੱਚ ਕੋਈ ਵੀ ਪੱਖਪਾਤ ਜਾਂ ਕੋਈ ਠੱਗੀ ਧੋਖਾ ਨਹੀਂ ਹੋਏਗਾ ਅਤੇ ਪਾਰਦਰਸ਼ੀ ਢੰਗ ਨਾਲ ਕੀਤੀਆਂ ਜਾਣਗੀਆਂ। ਇਸ ਦੇ ਸੰਬੰਧ ਵਿੱਚ ਜਿਹੜਾ ਕੋਟਕਪੂਰਾ ਦੇ ਵਿੱਚ 135 ਦੁਕਾਨਾਂ ਅਤੇ ਬੂਥਾਂ ਨੂੰ ਜਿਹੜਾ ਨਿਲਾਮ ਕੀਤਾ ਜਾਣਾ ਹੈ। ਲੋੜਵੰਦ ਸੱਜਣਾਂ ਨੂੰ ਅਪੀਲ ਹੈ ਕਿ ਵੱਧ ਚੜ੍ਹ ਕੇ ਹਿੱਸਾ ਲੈਣ ਅਤੇ ਵੱਧ ਤੋਂ ਵੱਧ ਜਿਹੜਾ ਇਹ ਯੋਗਦਾਨ ਪਾਉਣ।
ਕੋਈ ਜੇ ਸਮੇਂ ਸਿਰ ਜਿਵੇਂ ਹੁੰਦਾ ਜੀ, ਕਈ ਵਾਰੀ ਕੋਈ ਸਮੇਂ ਤੋਂ ਪਹਿਲਾਂ ਜਿਵੇਂ ਦੁਕਾਨ ਦੀ ਕੋਈ ਫੀਸਦੀ ਦੇ ਹਿਸਾਬ ਨਾਲ ਪੈਸੇ ਦਿੰਦਾ, ਕੋਈ ਵੱਧ ਦਿੰਦਾ, ਕੋਈ ਮਹੀਨੇ ਦੇ ਬਾਅਦ ਪੈਸੇ ਪੂਰੀ ਪੇਮੈਂਟ ਕਰ ਦਿੰਦਾ, ਉਹਨੂੰ ਕੀ ਛੋਟ ਮਿਲੇਗੀ ਜੀ?
ਜਿਹੜਾ ਇਹਦੇ ਵਿੱਚ ਹੈ ਜੀ, 25% ਜਿਹੜਾ ਮੌਕੇ 'ਤੇ ਹੁੰਦਾ। ਉਸ ਤੋਂ ਬਾਅਦ ਜੇ ਕੋਈ ਇੱਕ ਮਹੀਨੇ ਦੇ ਅੰਦਰ ਅੰਦਰ ਫੁੱਲ ਪੇਮੈਂਟ ਕਰ ਦਿੰਦਾ ਤਾਂ ਉਸ ਨੂੰ 5% ਸਰਕਾਰ ਛੋਟ ਦੇ ਰਹੀ ਹੈ ਜੀ।
ਇਹਦੇ ਵਿੱਚ ਇਹ ਵੀ ਪਤਾ ਲੱਗਾ ਜੀ, ਕੋਟਕਪੂਰਾ ਅਨਾਜ ਮੰਡੀ ਦੇ ਵਿੱਚ ਇੱਕ ਪੈਟਰੋਲ ਪੰਪ ਵੀ ਲੱਗ ਰਿਹਾ।
ਪੈਟਰੋਲ ਪੰਪ ਜਿਹੜਾ ਉਹ ਹੋ ਚੁੱਕਿਆ ਜੀ ਨਿਲਾਮੀ ਉਹਦੀ ਅਤੇ ਜਲਦ ਉਹ ਜਿਹੜਾ ਉਹ ਮਿਲ ਕੇ ਗਏ ਸੀ ਠੇਕੇਦਾਰ, ਉਹ ਕਹਿੰਦੇ ਸੀ ਇਸ ਸਾਲ ਦੇ ਵਿੱਚ ਵਿੱਚ ਅਸੀਂ ਚਾਲੂ ਕਰ ਦਿਆਂਗੇ।
ਜਦੋਂ ਤੋਂ ਤੁਸੀਂ ਇਹ ਕੋਟਕਪੂਰਾ ਦੇ ਵਿੱਚ ਮਾਰਕੀਟ ਕਮੇਟੀ ਕੋਟਕਪੂਰਾ ਦੇ ਚੇਅਰਮੈਨ ਬਣੇ ਹੋ, ਤੁਹਾਡਾ ਇੱਕ ਮੁੱਖ ਟੀਚਾ ਰਿਹਾ ਵੀ ਕੋਟਕਪੂਰਾ ਅਨਾਜ ਮੰਡੀ ਦਾ ਜਿਹੜਾ ਦਿੱਖ ਦੇ ਵਿੱਚ ਸੁਧਾਰਿਆ ਜਾਵੇ। ਤੁਸੀਂ ਇਸ ਤੋਂ ਪਹਿਲਾਂ ਕੀ ਕੀ ਕਾਰਜ ਕਰਵਾਏ ਆ?
ਦੇਖੋ ਜੀ, ਇਸ ਤੋਂ ਪਹਿਲਾਂ ਜਿਹੜਾ ਕਾਰਜ ਇੱਕ ਤਾਂ ਜਿਹੜਾ ਥਾਂ ਥਾਂ 'ਤੇ ਪਾਣੀ ਰੁਕਦਾ ਸੀ, ਉਸ ਨੂੰ ਜਿਹੜਾ ਠੀਕ ਕਰਾਇਆ। ਸਬਜ਼ੀ ਮੰਡੀ ਦੇ ਵਿੱਚ ਜਿਹੜਾ ਫੜ ਵਗੈਰਾ ਟੁੱਟੇ ਹੋਏ ਸੀ, ਉਹਨਾਂ ਦੀ ਰਿਪੇਅਰ ਚੱਲ ਰਹੀ ਹੈ। ਜਿਹੜਾ ਸਭ ਤੋਂ ਜ਼ਰੂਰੀ ਕੰਮ ਸੀ, ਜਦੋਂ ਦੀ ਮੰਡੀ ਹੋਂਦ 'ਚ ਆਈ, ਹਰ ਵਾਰੀ ਜਿਹੜਾ ਇੱਥੇ ਨਵੇਂ ਕਬਜ਼ੇ ਹੁੰਦੇ ਸੀ, ਜਿਹਦੇ ਵਿੱਚ ਜਿਹੜਾ ਲੋਕ ਕ੍ਰਿਮੀਨਲ ਵੀ ਬੈਠੇ ਸੀ, ਉਹ ਅਸੀਂ ਮੰਡੀ ਦੇ ਵਿੱਚੋਂ ਝੁੱਗੀਆਂ ਚੁਕਾ ਕੇ, ਨਜਾਇਜ਼ ਕਬਜ਼ੇ ਦੂਰ ਕਰਕੇ ਉਹ ਲੁੱਟ ਖੋਹ ਤੋਂ ਅਤੇ ਜਿਹੜਾ ਠੱਗੀ ਤੋਂ ਬਚਾਇਆ।